ਸਾਡੇ ਨਾਲ ਦੋ ਮੁੰਡੇ ਹੋਰ ਤਿਆਰ ਹੋ ਗਏ, ਪਰ ਉਹ ਇੱਕੋ ਸ਼ਰਤ ਤੇ ਤਿਆਰ ਹੋ ਗਏ ਕਿ ਵੀ ਜੇਕਰ ਸਾਨੂੰ ਤੁਸੀਂ ਵੀ ਰੋਡ ਤੇ ਲੈ ਕੇ ਚੱਲੋਗੇ ਤਾਂ ਅਸੀਂ ਤੁਹਾਡੇ ਨਾਲ ਚੱਲਾਂਗੇ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਰੋਡ ਤੇ ਕੋਈ ਬੰਦਾ ਕੀ ਕਰਨ ਲਈ ਜਾਂਦਾ ਆ। ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਦੇਖ ਰਹੇ ਸੀ ਅਸੀਂ। ਉਹਦੇ ਕੋਲ ਜਦੋਂ ਉਹ ਦੋਏ ਜਣੇ ਗਏ ਤੇ ਉਹਨਾਂ ਨੇ ਰੇਟ ਰੂਟ ਪੁੱਛਿਆ ਕਿ ਉਸ ਜਨਾਨੀ ਨੇ ਇੱਕ ਲਫ਼ਜ਼ ਕਿਹਾ, ਜਿਹੜਾ ਲਫ਼ਜ਼ ਮਤਲਬ ਇਹ ਗੱਲ ਬਹੁਤ ਭਾਰੀ ਸੀਗੀ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਉਹ ਗੱਲਾਂ ਸਾਂਝੀਆਂ ਕਰਨ ਜਾ ਰਿਹਾ ਜਿਹੜੀਆਂ ਬੰਦਾ ਖੁਦ ਵੀ ਆਪਣੇ ਆਪ ਨਾਲ ਸਾਂਝੀਆਂ ਨਹੀਂ ਕਰਦਾ ਹੈਗਾ। ਅੱਜ ਮੈਂ ਤੁਹਾਡੇ ਨਾਲ ਉਹ ਕਿੱਸਾ, ਉਹ ਗੱਲਬਾਤ ਆਪਣੇ ਅੰਦਰ ਦੀ ਜੋ ਆਪਣੇ ਤੇ ਬੀਤੀ ਹੋਈ ਆ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਜਿਹੜੀ ਕਿ ਕਦੇ ਵੀ ਪਰਿਵਾਰਕ ਮੈਂਬਰ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਸਾਂਝੀ ਵੀ ਨਹੀਂ ਕਰ ਸਕਦਾ ਹੈਗਾ। ਇਸ ਕਿੱਸੇ ਨੂੰ, ਇਸ ਗੱਲਬਾਤ ਨੂੰ ਮੈਂ ਤੁਹਾਡੇ ਸਾਹਮਣੇ ਇਸ ਕਰਕੇ ਪ੍ਰਸਤੁਤ ਕਰਨ ਜਾ ਰਿਹਾ ਕਿਉਂਕਿ ਇਹ ਖੁਦ ਮੇਰੇ ਨਾਲ ਹੋਇਆ। ਇਸੇ ਕਰਕੇ ਮੈਂ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਸ ਚੀਜ਼ ਦੇ ਨਾਲ ਮੇਰਾ ਖੁਦ ਦਾ ਨਜ਼ਰੀਆ ਬਦਲਿਆ ਆ ਔਰਤਾਂ ਪ੍ਰਤੀ, ਜਾਂ ਸਾਡੇ ਅੰਦਰ ਦੋ ਬੂੰਦ ਜਿਹੜਾ ਪਾਣੀ ਆ ਉਹਦੀ ਕੀ ਕੀਮਤ ਆ ਤੇ ਕੀ ਸਾਡਾ ਗਲਤ ਇਸਤੇਮਾਲ ਹੁੰਦਾ ਜਦੋਂ ਅਸੀਂ ਉਹਨੂੰ ਗਲਤ ਜਗ੍ਹਾ ਤੇ ਇਸਤੇਮਾਲ ਕਰਦੇ ਆ। ਤਾਂ ਮੈਂ ਅੱਜ ਬਿਨਾਂ ਸ਼ਰਤ ਤੋਂ, ਬਿਨਾਂ ਗੱਲ ਤੋਂ, ਬਿਨਾਂ ਕਿਸੇ ਸੰਕੋਚ ਤੋਂ ਤੁਹਾਡੇ ਨਾਲ ਉਹੀ ਕਿੱਸਾ ਸਾਂਝਾ ਕਰੂੰਗਾ। ਇਹ ਕਿੱਸਾ ਦਿੱਲੀ ਦੀ ਮਸ਼ਹੂਰ ਮੰਡੀ, ਮਸ਼ਹੂਰ ਬਾਜ਼ਾਰ ਜੀਬੀ ਰੋਡ ਨਾਲ ਜੁੜਿਆ ਹੋਇਆ, ਜਿੱਥੇ ਅਸੀਂ ਆਪਣੇ ਦੋਸਤਾਂ ਨਾਲ ਪਹੁੰਚ ਗਏ ਸੀ ਔਰ ਉੱਥੇ ਜਾ ਕੇ ਸਾਡਾ ਕੀ ਤਜਰਬਾ ਹੋਇਆ ਔਰ ਅਸੀਂ ਗਏ ਕਿਉਂ ਉੱਥੇ, ਇਹ ਸਾਰਾ ਬਿਰਤਾਂਤ, ਸਾਰੀ ਗੱਲਬਾਤ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਤੁਸੀਂ ਗੌਰ ਨਾਲ ਸੁਣਿਓ ਔਰ ਹੋ ਸਕੇ ਤਾਂ ਨੈਗੇਟਿਵ ਚੀਜ਼ਾਂ ਨਾਲੋਂ ਪੋਜ਼ਿਟਿਵ ਚੀਜ਼ਾਂ ਨੂੰ ਫੜਨ ਦੀ ਕੋਸ਼ਿਸ਼ ਕਰਿਓ। ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਦਰਅਸਲ ਗੱਲ ਦੀ ਸ਼ੁਰੂਆਤ ਕਿਵੇਂ ਹੋਈ, ਅਸੀਂ ਇਦਾਂ ਸੀ ਵੀ ਇਹ ਸਾਡਾ ਇੱਕ ਦੋਸਤ ਸੀ ਜਿਹਨੇ ਬਾਹਰਲੇ ਦੇਸ਼ ਜਾਣਾ ਸੀਗਾ। ਉਹ ਮੁੰਡੇ ਨੂੰ ਅਸੀਂ ਕਿਹਾ ਕਿ ਸਾਡੇ ਨਾਲ ਚੱਲ। ਦੋ ਜਣੇ ਤਾਂ ਸੀਗੇ ਅਸੀਂ, ਪਰ ਅਸੀਂ ਕਿਹਾ ਵੀ ਚੱਲ ਜਿੰਨੇ ਹੋ ਸਕਦੇ ਨਾਲ ਲੈ ਚੱਲੋ। ਸਾਡੇ ਨਾਲ ਦੋ ਮੁੰਡੇ ਹੋਰ ਤਿਆਰ ਹੋ ਗਏ, ਪਰ ਉਹ ਇੱਕੋ ਸ਼ਰਤ ਤੇ ਤਿਆਰ ਹੋ ਗਏ ਕਿ ਵੀ ਜੇਕਰ ਸਾਨੂੰ ਤੁਸੀਂ ਵੀ ਰੋਡ ਤੇ ਲੈ ਕੇ ਚੱਲੋਗੇ ਤਾਂ ਅਸੀਂ ਤੁਹਾਡੇ ਨਾਲ ਚੱਲਾਂਗੇ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਵੀ ਰੋਡ ਤੇ ਕੋਈ ਬੰਦਾ ਕੀ ਕਰਨ ਲਈ ਜਾਂਦਾ ਆ। ਅੰਡਰਸਟੂਡ ਹੁੰਦੀ ਹੈ, ਯਾਰਾਂ ਦੋਸਤਾਂ ਦੇ ਵਿੱਚ ਗੱਲ ਹੋ ਜਾਂਦੀ, ਚੱਲ ਠੀਕ ਆ ਭਾਈ ਤੈਨੂੰ ਲੈ ਚੱਲਾਂਗੇ ਉੱਥੇ। ਪਹਿਲਾਂ ਤਾਂ ਅਸੀਂ ਕਿਹਾ ਵੀ ਜੇ ਇੱਕ ਸਮਾਂ ਹੋਇਆ ਫਿਰ ਲੈ ਕੇ ਜਾਵਾਂ, ਬਾਅਦ ਚ ਅਸੀਂ ਰਾਜੀ ਹੋ ਗਏ ਵੀ ਚੱਲ ਕੋਈ ਨਾ ਤੈਨੂੰ ਲੈ ਚੱਲਾਂਗੇ ਉੱਥੇ। ਤੁਰ ਪਏ ਭਾਈ। ਤੁਰ ਕੇ ਜਦੋਂ ਅਸੀਂ ਦਿੱਲੀ ਪਹੁੰਚੇ, ਕਾਰ ਸੀਗੀ, ਗੱਡੀ ਸੀਗੀ। ਉਸ ਤੋਂ ਬਾਅਦ ਉੱਥੇ ਜਾਣ ਤੋਂ ਪਹਿਲਾਂ ਹੀ ਉਹਨੇ ਦੋਸਤ ਨੇ ਜਿਹੜਾ ਕਿ ਇਸੇ ਸ਼ਰਤ ਦੇ ਉੱਤੇ ਗਿਆ ਸੀ ਵੀ ਮੈਨੂੰ ਜੀਬੀ ਰੋਡ ਲੈ ਕੇ ਚੱਲੋ, ਤਾਂ ਉਹਨੇ ਪਹਿਲਾਂ ਹੀ ਰੌਲਾ ਪਾ ਲਿਆ ਵੀ ਮੈਨੂੰ ਪਹਿਲਾਂ ਜੀਬੀ ਰੋਡ ਲੈ ਕੇ ਚੱਲੋ। ਹਲੇ ਸਮਾਂ ਬਹੁਤ ਪਿਆ ਸੀ। ਫਲਾਈਟ ਅਸੀਂ ਪਹੁੰਚੇ ਸ਼ਾਮ ਨੂੰ ਸੀ ਤੇ ਫਲਾਈਟ ਸੀਗੀ ਰਾਤ ਦੀ। ਪਹਿਲਾਂ ਹੀ ਗੱਡੀ ਜਿਹੜੀ ਡਰਾਈਵਰ ਸਮੇਤ ਉੱਧਰ ਮੋੜਤੀ। ਉੱਥੇ ਹੋਇਆ ਕਿ ਭਾਈ ਇੱਕ ਬਾਜ਼ਾਰ ਚੱਲ ਗਏ। ਬਾਜ਼ਾਰ ਬਸ ਤੁਸੀਂ ਐਂ ਹਿਸਾਬ ਲਾ ਲਓ ਵੀ ਉਹ ਜਿਵੇਂ ਆਪਾਂ ਕਿਤੇ ਆਮ ਬਾਜ਼ਾਰ ਦੇ ਵਿੱਚ ਜਾਂਦੇ ਆ, ਉਹ ਬਾਜ਼ਾਰ ਦੇ ਵਿੱਚ ਜਿਵੇਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਬਸ ਐਦਾਂ ਹੀ ਸੇਮ ਦੁਕਾਨਾਂ ਲੱਗੀਆਂ ਹੋਈਆਂ ਸੀ ਉੱਥੇ। ਬਸ ਸ਼ਰਤ ਸਿਰਫ ਇੰਨੀ ਸੀ ਵੀ ਅੰਦਰ ਕੋਈ ਵੇਚਣ ਵਾਲਾ ਸਮਾਨ ਨਹੀਂ ਸੀ ਪਿਆ, ਵੇਚਣ ਵਾਲਾ ਸਮਾਨ ਉਹ ਆਪ ਸੀਗੇ। ਸਾਡੇ ਵਾਸਤੇ ਉਹ ਜਮਾਂ ਡਿਫਰੈਂਟ ਜਗ੍ਹਾ ਸੀਗੀ, ਬੜੀ ਅਲੱਗ ਜਗ੍ਹਾ ਸੀ। ਉੱਥੇ ਜਾਂਦੇ ਸਾਰ ਪਹਿਲਾਂ ਤਾਂ ਇੱਕ 'ਚ ਗਏ ਦੁਕਾਨ 'ਚ, ਉਹ ਅਸੀਂ ਤਾਂ ਦੋ ਜਣੇ ਤਾਂ ਅਸੀਂ ਪਿੱਛੇ ਖੜ੍ਹ ਜਾਂਦੇ, ਦੋ ਜਣੇ ਉਹ ਜਿਹੜੇ ਬਹੁਤ ਤਾਹੂ ਸੀਗੇ ਇਹ ਕੰਮ ਕਰਨ ਨੂੰ, ਇਹ ਗਲਤ ਪਾਸੇ ਜਾਣ ਨੂੰ ਤਿਆਰ ਸੀਗੇ, ਉਹ ਦੋਏ ਜਣੇ ਮਤਲਬ ਮੂਹਰੇ ਪਹਿਲਾਂ ਜਾ ਕੇ ਵੱਜਦੇ ਸੀ। ਉਹ ਉਮਰ ਦੀਆਂ ਗੱਲਾਂ ਦੱਸਦਾ ਮੈਂ, ਘੱਟੋ ਘੱਟ ਇਹ ਗੱਲ ਕਰ ਰਿਹਾ ਆ ਤਾਂ ਇਹ ਹੁਣ 2025 ਚੱਲਦਾ, ਤਾਂ ਇਹ ਮੈਂ ਗੱਲ ਤਕਰੀਬਨ ਤਕਰੀਬਨ 96 6 ਜਾਂ 97 ਦੀ ਗੱਲ ਦੱਸ ਰਿਹਾ ਤੁਹਾਨੂੰ ਮੈਂ, 97 97 ਦੀ ਗੱਲ। ਜਿਹੜੀ ਚੀਜ਼ ਨੇ ਉਹ ਕੱਚੀ ਉਮਰ ਸੀ ਮੇਰੀ, ਮੈਂ ਵੀ ਉਦੋਂ 20 22 ਸਾਲ ਦਾ ਸੀ, 23 ਸਾਲ ਦਾ ਸੀਗਾ। ਇੱਕ ਜਗ੍ਹਾ ਦੇ ਉੱਤੇ ਹੋਇਆ ਕਿ ਉਹ ਜਗ੍ਹਾ ਖੁੱਲੀ ਸੀ ਥੋੜ੍ਹੀ ਜਿਹੀ, ਤੇ ਅਸੀਂ ਵੀ ਨਾਲੇ ਖੜੇ ਹੋ ਕੇ ਪਹੁੰਚ ਗਏ ਉੱਥੇ ਮਤਲਬ ਨਾਲ। ਤੇ ਉੱਥੇ ਲੇਡੀਜ਼ ਬੈਠੀ ਸੀ ਇੱਕ, ਉਹ ਰਲਮੀ ਮਿਲਮੀ ਜਿਹੀ ਸੀਗੀ, ਚਲੋ ਬੈਠੀ ਸੀ ਉੱਥੇ। ਉਹਦੇ ਕੋਲ ਜਦੋਂ ਉਹ ਦੋਏ ਜਣੇ ਗਏ ਤੇ ਉਹਨਾਂ ਨੇ ਰੇਟ ਰੂਟ ਪੁੱਛਿਆ। ਰੇਟ ਰੂਟ ਪੁੱਛਣ ਤੋਂ ਬਾਅਦ ਉਹਨਾਂ ਨੇ ਕੀਤਾ, ਕਹਿੰਦੇ ਵੀ ਸਾਨੂੰ ਫਿਰ ਦਿਖਾਓ ਕਿਹੜੀਆਂ ਨੇ। ਉਸ ਜਨਾਨੀ ਨੇ ਇੱਕ ਲਫ਼ਜ਼ ਕਿਹਾ, ਜਿਹੜਾ ਲਫ਼ਜ਼ ਮਤਲਬ ਉਹਨਾਂ ਨੇ ਤਾਂ ਜਿਹੜੇ ਰੇਟ ਪੁੱਛਦੇ ਪਏ ਸੀ ਉਹਨਾਂ ਨੂੰ ਤਾਂ ਕੋਈ ਉਸ ਲਫ਼ਜ਼ ਨਾਲ ਫਰਕ ਨਹੀਂ ਪਿਆ, ਪਰ ਮੈਂ ਪਿੱਛੇ ਖੜਾ ਸੁਣ ਰਿਹਾ ਸੀ। ਜਦੋਂ ਉਹਨੇ ਇਹ ਗੱਲ ਕਹੀ ਤਾਂ ਮੈਂ ਜਿਵੇਂ ਕਹਿੰਦੇ ਨੇ ਵੀ ਇਸ ਲੇਡੀਜ਼ ਕੋਲ ਕੋਈ ਗੱਲ ਹੈ ਜਿਹੜੀ ਉਹਨੇ ਆਹ ਗੱਲ ਕਹੀ ਆ। ਉਸ ਲੇਡੀਜ਼ ਨੇ ਇੱਕ ਗੱਲ ਕਹੀ, ਉਹਨੇ ਕਿਹਾ ਜਿਹੜੀ ਮਰਜ਼ੀ ਲੈ ਜਾਓ, ਸਾਰੀਆਂ ਤੁਹਾਡੀਆਂ ਹੀ ਨੇ। ਇਹ ਗੱਲ ਬਹੁਤ ਭਾਰੀ ਸੀਗੀ, ਬਹੁਤ ਵੱਡੀ ਸੀਗੀ, ਪਰ ਜਿਵੇਂ ਕਹਿੰਦੇ ਨਾ ਜਦ ਕਾਮ ਦੇ ਵਿੱਚ ਅੰਨਾ ਹੋਇਆ ਬੰਦਾ ਇਹ ਗੱਲਾਂ ਤੇ ਧਿਆਨ ਨਹੀਂ ਦਿੰਦਾ, ਪਰ ਮੇਰਾ ਉਦੋਂ ਧਿਆਨ ਚੱਲ ਗਿਆ ਇਸ ਗੱਲ ਦੇ ਉੱਤੇ। ਚਲ ਬਾਈ ਉਹ ਦੋ ਜਣੇ ਚਲੇ ਗਏ ਅੰਦਰ ਆਪਣੇ ਆਪਣੇ ਸਾਥੀ ਨੂੰ ਲੈ ਕੇ। ਅਸੀਂ ਪਹਿਲਾਂ ਤਾਂ ਥੋੜ੍ਹੇ ਦੂਰ ਬੈਠੇ ਸੀਗੇ, ਫਿਰ ਅਸੀਂ ਉਹ ਜਿਹੜੀ ਲੇਡੀ ਸੀਗੀ ਮਾਲਕਣ ਲਾ ਲਓ ਜਾਂ ਉਸ ਜਗ੍ਹਾ ਦੀ ਠੇਕੇਦਾਰ ਲਾ ਲਓ ਜਾਂ ਉਸ ਜਗ੍ਹਾ ਦੀ ਮੇਨ ਬੌਸ ਜਿਹੜੀ ਉਹ ਸੀ, ਉਹਦੇ ਕੋਲ ਅਸੀਂ ਚਲੇ ਗਏ। ਮੈਂ ਚਲੇ ਗਿਆ ਬੈਠ ਕੇ, ਮੇਰੇ ਨਾਲ ਇੱਕ ਹੋਰ ਮੁੰਡਾ ਸੀਗਾ, ਅਸੀਂ ਦੋ ਜਣੇ ਬਾਹਰ ਸੀਗੇ, ਅਸੀਂ ਚਲੇ ਗਏ ਉਹਦੇ ਕੋਲ। ਭਾਈ ਮੈਂ ਜਾ ਕੇ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਇਹ ਗੱਲ ਕਿਉਂ ਕਹੀ ਵੀ ਸਾਰੀਆਂ ਤੁਹਾਡੀਆਂ ਹੀ ਨੇ? ਫਿਰ ਉਹਨੇ 2 ਕੁ ਸਕਿੰਟ ਬਾਅਦ ਮੇਰੇ ਵੱਲ ਦੇਖਿਆ, ਮੈਨੂੰ ਕਹਿੰਦੇ ਤੁਸੀਂ ਪੰਜਾਬ ਤੋਂ? ਮੈਂ ਕਿਹਾ ਹਾਂ ਮੈਂ ਪੰਜਾਬ ਤੋਂ ਹੀ ਹਾਂ। ਕਹਿੰਦੇ ਤੁਸੀਂ, ਕਹਿੰਦੇ ਤੁਹਾਨੂੰ ਦੱਸਾਂ ਮੈਂ ਗੱਲ ਵੀ ਮੋਸਟਲੀ ਸਾਡੇ ਕੋਲ 90% ਡਰਾਈਵਰ ਤਬਕਾ ਜਾਂ ਉਧਰ ਪੰਜਾਬ ਦਾ ਤਬਕਾ ਜਿਹੜਾ ਆਉਂਦਾ ਆ ਵੀ ਉਹ ਆਪਣਾ ਜੋ ਵੀ ਹੁੰਦਾ ਕਰ ਕਰਾ ਕੇ ਚਲੇ ਜਾਂਦੇ ਨੇ, ਪਰ ਇੱਥੇ ਜਿਹੜੀਆਂ ਲੇਡੀਜ਼ ਨੇ ਉਹ ਕੋਈ ਵੀ ਵਿਆਹੀਆਂ ਹੋਈਆਂ ਨਹੀਂ ਹੈਗੀਆਂ, ਕਦੇ ਵੀ ਉਹਨਾਂ ਨੇ ਵਿਆਹ ਨਹੀਂ ਕੀਤੇ ਹੈਗੇ ਜ਼ਿੰਦਗੀ 'ਚ, ਤੇ ਉਹਨਾਂ ਤੋਂ ਬੱਚੇ ਪੈਦਾ ਹੁੰਦੇ ਨੇ ਜਿਹੜੇ ਉਹ ਬੱਚੇ ਬੜੇ ਹੋ ਕੇ ਜੇਕਰ ਕਿਸੇ ਪੰਜਾਬੀ ਦਾ ਆ ਤਾਂ ਉਹ ਪੰਜਾਬੀ ਵਰਗਾ ਦਿਖਣ ਲੱਗ ਪੈਂਦਾ। ਮੈਂ ਫਿਰ ਉਹ ਸੱਚ ਇਹ ਵੀ ਸਵਾਲ ਪੁੱਛਿਆ, ਮੈਂ ਕਿਹਾ ਕੁੜੀਆਂ ਜਿਹੜੀਆਂ ਦੋ ਇਹ ਪੰਜਾਬਣਾਂ ਲੱਗਦੀਆਂ ਜਮੀ ਪੰਜਾਬਾਂ, ਜਿਵੇਂ ਪੰਜਾਬ ਦੀਆਂ ਕੁੜੀਆਂ ਹੁੰਦੀਆਂ ਨੇ, ਵੀ ਉਹ ਇੱਕ ਦੋ ਕੁੜੀਆਂ ਨੇ ਵਿੱਚ ਉਹਦੇ ਵਿੱਚ ਨੇਪਾਲਣਾਂ ਜਿਹੀਆਂ ਲੱਗਦੀਆਂ ਸ਼ਕਲੋਂ ਸੂਰਤ ਜੀ ਉਹਨਾਂ ਦੀ। ਉਹ ਕਹਿੰਦੇ ਵੀ ਇਦਾਂ ਹੀ ਆ। ਕਹਿੰਦੇ ਵੀ ਹੁਣ ਉਹਨੇ ਫਿਰ ਲੇਡੀਜ਼ ਨੇ ਗੱਲ ਦੱਸੀ ਮੈਨੂੰ ਇੱਕ ਬੜੀ, ਮਤਲਬ ਉਹਦੀ ਗੱਲ ਸਮਝ ਆਈ ਗੱਲ ਵੀ ਕਿਵੇਂ ਉਹ ਗੱਲ ਕਹਿਣ ਦਾ ਮਤਲਬ ਕੀ ਸੀ ਉਹਦਾ, ਕਿਉਂਕਿ ਲੋਕ ਨਾ ਇੱਕ ਗੱਲ ਕਹਿ ਕੇ ਉਹ ਗੱਲ ਦੇ ਪਿੱਛੇ ਬਹੁਤ ਵੱਡਾ ਮਤਲਬ ਹੁੰਦਾ, ਉਹ ਸਰਸਰੀ ਕਹਿ ਜਾਂਦੇ ਨੇ ਲੋਕ ਗੱਲ। ਇਹ ਫੜਨੀ ਕਿਹਨੇ ਆ? ਫੜਨੀ ਜਿਹੜਾ ਬੰਦਾ ਜਿਹਨੂੰ ਲੋੜ ਹੈ ਜਾਂ ਜਿਹਨੂੰ ਸਮਝ ਆ ਉਸ ਗੱਲ ਦੀ, ਉਹ ਬੰਦਾ ਫੜੂਗਾ ਗੱਲ। ਚਲੋ ਉਹਨੇ ਦੱਸਿਆ, ਉਹਨੇ ਕਿਹਾ ਵੀ ਇੱਥੇ, ਉਹਨੇ ਫਿਰ ਮੈਨੂੰ ਦਿਖਾਇਆ, ਉਹਨੇ ਫਿਰ ਉਹਨਾਂ ਦੀ ਮਾਵਾਂ ਦਿਖਾਈਆਂ। ਕਹਿੰਦੀ ਵੀ ਉਹ ਜਿਹੜੀਆਂ ਇਹਨਾਂ ਦੀਆਂ ਮਾਵਾਂ ਬੈਠੀਆਂ, ਤਿੰਨ ਚਾਰ ਜਣੀਆਂ ਜਨਾਨੀਆਂ ਬੈਠੀਆਂ ਸੀਗੀਆਂ। ਉਹ ਕਹਿੰਦੀ ਇਹ ਚਾਰੇ ਜਣੀਆਂ ਵੀ ਅੱਜ ਤੋਂ 35-40 ਸਾਲ ਪਹਿਲਾਂ ਵੀ ਉਰੇ ਆਈਆਂ ਸੀਗੀਆਂ, ਇਹ ਵੀ ਇਹਨਾਂ ਨੇ ਵਿਆਹ ਨਹੀਂ ਕੀਤਾ ਹੈਗਾ।
ਤੇ ਉਸ ਤੋਂ ਬਾਅਦ ਇੱਕ ਬਹੁਤ ਬੁੱਢੀ ਜਿਹੀ ਜਨਾਨੀ ਬੈਠੀ ਸੀਗੀ, ਬਹੁਤ ਬੁੱਢੀ ਜਿਹੀ, ਉਹ ਉਹਦੀ ਗਾਹਾਂ ਮਾਂ ਸੀ। ਉਹਨਾਂ ਚੋਂ ਚਾਰ ਜਣੀਆਂ ਚੋਂ ਇੱਕ ਜਣੀ ਦੀ ਉਹ ਮਾਂ ਸੀਗੀ। ਕਹਿੰਦੇ ਵੀ ਇਹ ਪਹਿਲਾਂ ਆਈ ਸੀਗੀ, ਕਹਿੰਦੇ ਇਹਨੇ ਵੀ ਵਿਆਹ ਨਹੀਂ ਕਰਾਇਆ। ਕਹਿੰਦੇ ਹੁਣ ਇਹਦੇ ਚੋਂ ਜਿਹੜੀ ਜੰਮੀ ਆ ਉਹ ਉਹ ਕੁੜੀ ਆ, ਪਰ ਉਹਨਾਂ ਦੋਵਾਂ ਦੀ ਸ਼ਕਲ ਨੇੜੇ ਤੇੜੇ ਵੀ ਨਹੀਂ ਸੀ ਮਿਲਦੀ। ਉਹ ਮਾਂ ਧੀ ਜਿਹੜੀ ਬੈਠੀਆਂ ਸੀਗੀਆਂ, ਚਾਰ ਜਨਾਨੀਆਂ ਬੈਠੀਆਂ ਸੀ, ਉਹਨਾਂ ਨੇ ਜਿਹੜੀ ਇੱਕ ਬਜ਼ੁਰਗ ਹੋਰ ਜਨਾਨੀ ਦਿਖਾਈ, ਉਹਦੀ ਸ਼ਕਲ ਉਹ ਜਿਹੜੀ ਉਹਦੀ ਬੇਟੀ ਸੀ ਕਿ ਉਹਦੇ ਨਾਲ ਮਿਲਦੀ ਨਹੀਂ ਸੀ। ਫਿਰ ਉਹਨੇ ਦੱਸਿਆ ਵੀ ਇਹਦੇ ਚੋਂ ਆਹ ਦੋ ਬੇਟੀਆਂ ਪੈਦਾ ਹੋਈਆਂ ਹੋਈਆਂ ਨੇ, ਜੋੜਾ ਪੈਦਾ ਹੋਈਆਂ ਸੀ ਕੁੜੀਆਂ ਉਹਨਾਂ ਚੋਂ। ਕਹਿੰਦੇ ਉਹ ਉਹਨਾਂ ਦੀ ਸ਼ਕਲ ਉਹਦੇ ਨਾਲ ਨਹੀਂ ਸੀ ਮਿਲਦੀ। ਉੱਥੇ ਤੁਹਾਨੂੰ ਤੁਹਾਡੇ ਅੰਦਰਲੀ ਦੋ ਬੂੰਦ ਜਿਹੜੀਆਂ ਨੇ ਉਹਦਾ ਅਹਿਸਾਸ ਹੁੰਦਾ, ਉਹਦੀ ਤਾਕਤ ਦਾ ਪਤਾ ਲੱਗਦਾ ਵੀ ਕਿਵੇਂ। ਅੱਛਾ, ਫਿਰ ਮੈਂ ਕਿਹੜਾ ਘੱਟ ਕਰਨ ਵਾਲਾ ਸੀ। ਫਿਰ ਮੈਂ ਉਹਦੇ ਕੋਲ ਪੁੱਛਿਆ, ਮੈਂ ਕਿਹਾ ਤੁਸੀਂ ਪ੍ਰੀਕਾਸ਼ਨ ਨਹੀਂ ਇਸਤੇਮਾਲ ਕਰਦੇ ਹੈਗੇ? ਪ੍ਰੀਕਾਸ਼ਨ ਵੀ ਤਾਂ ਇਸਤੇਮਾਲ ਕਰਦੇ ਆ। ਕਹਿੰਦੇ ਕਰਦੇ ਆ, ਉਦੋਂ ਵੀ ਕਰਦੇ ਸੀ, ਉਦੋਂ ਘੱਟ ਕਰਦੇ ਸੀ, ਹੁਣ ਜ਼ਿਆਦਾ ਕਰਦੇ ਆ। ਪਰ ਕਹਿੰਦੇ ਪ੍ਰੀਕਾਸ਼ਨ ਜਿਹੜੇ ਆ ਨਾ ਇੰਨਾ ਜ਼ਿਆਦਾ ਮਜ਼ਬੂਤ ਨਹੀਂ ਹੁੰਦੇ ਹੈਗੇ, ਉਹ 100% ਗਰੰਟੀ ਨਹੀਂ ਹੁੰਦੇ ਹੈਗੇ। ਔਰ ਜਦੋਂ ਲੇਡੀਜ਼ ਨੂੰ, ਕੁਛ ਲੇਡੀਜ਼ ਦੀ ਜਿਹੜੀ ਉਹਨਾਂ ਦੀ ਮਾਨਸਿਕਤਾ ਕੁਛ ਇਹੋ ਜਿਹੀ ਬਣ ਜਾਂਦੀ ਹੈ, ਜਦੋਂ 5-7 ਸਾਲ 10 ਸਾਲ ਲਾ ਲੈਂਦੀਆਂ ਨੇ ਉੱਥੇ, ਫਿਰ ਉਹਨਾਂ ਦੀ ਮਾਨਸਿਕਤਾ ਇਹੋ ਜਿਹੀ ਬਣ ਜਾਂਦੀ ਹੈ ਵੀ ਮੇਰਾ ਹੁਣ ਢਲਦੀ ਉਮਰ ਆ, ਵੀ ਮੇਰੇ ਕੋਲ ਕੋਈ ਬੱਚਾ ਹੋਣਾ ਚਾਹੀਦਾ। ਫਿਰ ਉਹ ਹੱਥ ਪੱਲੇ ਮਾਰਦੀਆਂ ਨੇ ਵਿਆਹ ਕਰਾਉਣ ਲਈ ਵੀ ਵਿਆਹ ਹੋ ਜਾਵੇ ਕਿਤੇ। ਵਿਆਹ ਤਾਂ ਹੁੰਦਾ ਨਹੀਂ ਉਹਨਾਂ ਦਾ, ਪਰ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਬੱਚਾ ਪੈਦਾ ਕਰਨ ਦੀ ਹੁੰਦੀ, ਜੇ ਤਾਂ ਉਹ ਵੈਸੇ ਹੀ ਹੋ ਜਾਣ, ਮੰਨ ਲਾ ਪ੍ਰੀਕਾਸ਼ਨ ਇਸਤੇਮਾਲ ਕਰਨ ਦੇ ਬਾਵਜੂਦ ਵੀ ਉਹ ਹੋ ਜਾਣ ਪ੍ਰੈਗਨੈਂਟ, ਤਾਂ ਫਿਰ ਉਹ ਕਹਿੰਦੀ ਵੀ ਅਸੀਂ ਇਹਨੂੰ ਇਹ ਰੱਬ ਦਾ ਪ੍ਰਸਾਦ ਸਮਝ ਲੈਂਦੀਆਂ ਆ। ਪਰ ਜੇਕਰ ਨਾ ਕੋਈ ਹੋਵੇ ਤਾਂ ਕਹਿੰਦੇ ਨਾ ਕੋਈ ਹੋਵੇ। ਕਹਿੰਦੇ ਮੋਸਟਲੀ ਜੇਕਰ 10 ਲੇਡੀਜ਼ ਇਸ ਧੰਦੇ ਦੇ ਵਿੱਚ ਆਉਂਦੀਆਂ ਨੇ ਤਾਂ ਉਹ 'ਚੋਂ ਮੋਸਟਲੀ 8 ਤੋਂ ਲੈ ਕੇ 9 ਲੇਡੀਜ਼ ਨੇ ਜਿਹੜੀਆਂ ਉਹ ਐਦਾਂ ਹੀ ਪ੍ਰੈਗਨੈਂਟ ਹੁੰਦੀਆਂ, ਪ੍ਰੀਕਾਸ਼ਨਸ ਵੀ ਇਸਤੇਮਾਲ ਕਰਦੀਆਂ ਨੇ ਤੇ ਮੈਂਟਲੀ ਮਤਲਬ ਐਕਸੈਪਟ ਕਰ ਲੈਂਦੀਆਂ ਵੀ ਸਾਡਾ ਇਹ ਹੁਣ ਸਾਡਾ ਹੀ ਬੱਚਾ ਆ। ਪਰ ਦੂਸਰੇ ਪਾਸੇ ਜਿਹੜਾ ਆਪਣਾ ਦੋ ਬੂੰਦ ਉੱਥੇ ਸਿੱਟ ਕੇ ਚਲਿਆ ਗਿਆ, ਜਿਹੜਾ ਦੋ ਬੂੰਦਾਂ ਉੱਥੇ ਆਪਣੀਆਂ ਖਰਾਬ ਕਰਕੇ ਚਲਿਆ ਗਿਆ, ਉਹਨੂੰ ਤਾਂ ਪਤਾ ਹੀ ਨਹੀਂ ਨਾ, ਉਹਨੂੰ ਤਾਂ ਪਤਾ ਹੀ ਨਹੀਂ ਵੀ ਉਹ ਬੱਚਾ ਉਹਦਾ ਪੈਦਾ ਕੀਤਾ ਹੋਇਆ ਆ। ਔਰ ਹੋ ਸਕਦਾ 5, 10, 15 ਸਾਲ, 20 ਸਾਲ ਬਾਅਦ ਉਹਦਾ ਖੁਦ ਦਾ ਬੱਚਾ ਹੀ ਉੱਥੇ ਚਲੇ ਜਾਵੇ। ਚੱਲ ਗੱਲ ਇੱਥੇ ਇਹ ਆ ਵੀ ਜਿਹੜਾ ਬੰਦਾ ਕਰਕੇ ਆ ਗਿਆ, ਗੰਦ ਪਾ ਕੇ ਆ ਗਿਆ ਉੱਥੇ, ਉਸ ਤੋਂ ਬਾਅਦ ਉਹਨੂੰ ਤਾਂ ਨਹੀਂ ਨਾ ਪਤਾ ਉਹ ਆਪਣੇ ਜਿਹੜੇ ਘਰ ਦੇ ਬੱਚੇ ਆ ਉਹਨਾਂ ਨੂੰ ਕਿੰਨਾ ਦੂਰ ਲੁੱਟ ਦੇਖਦਾ ਆ, ਵੀ ਉਹਨਾਂ ਨੂੰ ਕੋਈ ਸਕੂਲ ਦੀ ਫੀਸਾਂ ਜਮ੍ਹਾਂ ਕਰਾਉਂਦਾ, ਛੱਡ ਕੇ ਆਉਂਦਾ, ਐਂ ਆ ਵੀ ਕੋਈ ਮੁੰਡਾ ਅੱਖ ਚੱਕ ਕੇ ਵੀ ਨਾ ਦੇਖ ਲਵੇ, ਕੋਈ ਉਹਦੀ ਰਾਖੀ ਵੀ ਕਰਦਾ ਆ, ਵਿਆਹ ਹੋਣ ਤੱਕ ਉਹਦੇ ਮਗਰ ਮਗਰ ਮਤਲਬ ਉਹਦੇ ਨਾਲ ਪੂਰਾ ਪਹਿਰੇਦਾਰ ਬਣ ਕੇ ਰਹਿੰਦਾ। ਪਰ ਉਹ ਬੱਚਾ ਜਿਹੜਾ ਉੱਥੇ ਆਪਣੇ 2 ਮਿੰਟ ਦੇ ਸਵਾਦ ਵਿੱਚ ਸਿੱਟ ਕੇ ਆ ਗਿਆ ਉੱਥੇ, ਉਹ ਕਿੰਨੀ ਗੰਦੀ ਜ਼ਿੰਦਗੀ ਹੋਊ ਉਸ ਬੱਚੇ ਦੀ, ਕਿੰਨੀ ਗੰਦੀ ਜ਼ਿੰਦਗੀ ਹੋਊ। ਤੁਸੀਂ ਇਹ ਹਿਸਾਬ ਲਾ ਲਓ ਵੀ ਜੇਕਰ ਤੁਸੀਂ ਇਹ ਸਟੋਰੀ ਸੁਣ ਰਹੇ ਹੋ ਤਾਂ ਤੁਹਾਨੂੰ ਆਪਣੇ ਅੰਦਰ ਜੋ ਪਰਮਾਤਮਾ ਨੇ ਬੀਜ ਸਿੱਟਿਆ ਹੋਇਆ ਆ ਉਹਦੀ ਤਾਕਤ ਦਾ ਪਤਾ ਲੱਗ ਜੂਗਾ। ਤੁਸੀਂ ਆਪਣੇ ਵੱਲੋਂ ਪੂਰੇ ਪ੍ਰੀਕਾਸ਼ਨਸ ਇਸਤੇਮਾਲ ਕਰ ਰਹੇ ਹੋ, ਪਰ ਉਹ ਇਹ ਗੱਲ ਕਹਿੰਦੀਆਂ ਨੇ ਵੀ ਦਿਨ ਦੇ ਵਿੱਚ 50, 60, 40, 50, 60 ਇੰਨੇ ਲੋਕਾਂ ਨਾਲ ਬੈਠਦੀਆਂ ਨੇ, ਇੰਨੇ ਲੋਕਾਂ ਨਾਲ ਪੈਂਦੀਆਂ ਨੇ, ਵੀ ਪ੍ਰੀਕਾਸ਼ਨਸ ਹਰ ਵਾਰੀ ਕਈ ਵਾਰੀ ਨਹੀਂ ਕੰਮ ਕਰਦੇ ਕਈ ਵਾਰੀ, ਕਿਉਂਕਿ ਇਹਦਾ ਤਾਂ ਬਹੁਤ ਛੋਟਾ ਜਿਹਾ ਕਿਣਕਾ ਵੀ ਬਹੁਤ ਹੁੰਦਾ ਹੈ ਇੱਕ ਬੱਚਾ ਪੈਦਾ ਕਰਨ ਲਈ। ਇਹ ਬੱਚੇ ਪੈਦਾ ਕਰਨੇ ਔਖੇ ਵੀ ਬਹੁਤ ਨੇ ਤੇ ਇੰਨੇ ਔਖੇ ਵੀ ਹੈ ਨਹੀਂਗੇ। ਜਿਹੜਾ ਫਸ ਜਾਂਦਾ ਉਹਦੇ ਕੋਲ ਤਾਂ ਪੈਦਾ ਨਹੀਂ ਹੁੰਦੇ ਹੈਗੇ, ਜਿਹੜੇ ਜਿਹੜੇ ਹੁੰਦੇ ਆ, ਜਿਹਦੇ ਕੋਲ ਹੁੰਦੇ ਆ, ਉਹਦੇ ਕੋਲ ਉਹੀ ਹੋਈ ਜਾਂਦੇ ਨੇ। ਬਹੁਤ ਜਣਿਆਂ ਨੇ ਮੇਰੇ ਤੇ ਵੀ ਲਾਂਛਨ ਲਾਉਣੇ ਆ, ਬਹੁਤ ਗੱਲਾਂ ਕਹਿਣੀਆਂ ਨੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਵੀ ਉਦੋਂ ਇਹ ਉਸ ਸਮੇਂ ਦਾ ਕਿੱਸਾ ਆ, ਉਸ ਸਮੇਂ ਦੀ ਗੱਲਬਾਤ ਤੁਹਾਨੂੰ ਦੁਹਰਾ ਰਿਹਾ। ਉਸ ਸਮੇਂ ਅਵੇਅਰਨੈਸ ਦੇ ਕੈਂਪ ਚਲਾਏ ਜਾ ਰਹੇ ਸੀਗੇ, ਏਡਜ਼ ਦੇ ਜਾਂ ਹੋਰ ਚੀਜ਼ਾਂ ਦੇ, ਇਹਨਾਂ ਦੀ ਅਵੇਅਰਨੈਸ ਬਾਰੇ ਦੱਸਿਆ ਜਾ ਰਿਹਾ ਸੀਗਾ, ਜਾਂ ਪਰਿਵਾਰ ਨਿਯੋਜਕ ਬਾਰੇ, ਇਹਨਾਂ ਚੀਜ਼ਾਂ ਬਾਰੇ ਬਹੁਤ ਜ਼ਿਆਦਾ ਗਹਿਨ ਜਾਣਕਾਰੀਆਂ ਚੱਲ ਰਹੀਆਂ। ਉਹ ਸਾਡੇ ਇਲਾਕੇ ਦੇ ਵਿੱਚ ਇੱਕ ਕੇਸ ਇਹੋ ਜਿਹਾ ਵੀ ਹੋਇਆ ਸੀਗਾ ਜਿਹੜੇ ਕਿ ਆਦਮੀ ਨੇ ਪੁੱਠਾ ਸਿੱਧਾ ਕੰਮ ਕੀਤਾ ਸੀ ਔਰ ਉਹਨੂੰ ਏਡਜ਼ ਹੋ ਗਿਆ ਸੀ। ਉਸ ਤੋਂ ਬਾਅਦ ਏਡਜ਼ ਹੋਣ ਤੋਂ ਬਾਅਦ ਉਹਦਾ ਵਿਆਹ ਹੋਇਆ ਔਰ ਵਿਆਹ ਹੋਣ ਤੋਂ ਬਾਅਦ ਉਹਦੀ ਮਿਸਿਸ ਨੂੰ ਏਡਜ਼ ਹੋ ਗਿਆ ਔਰ ਉਸ ਤੋਂ ਬਾਅਦ ਉਹਦਾ ਜਿਹੜਾ ਬੱਚਾ ਪੈਦਾ ਹੋਇਆ ਸੀਗਾ ਉਹਨੂੰ ਵੀ ਏਡਜ਼ ਹੋਇਆ ਹੋਇਆ ਸੀ ਔਰ ਬੱਚਾ ਮਤਲਬ ਕਾਫੀ ਵੱਡੀ ਉਮਰ ਤੱਕ ਜਿਉਂਦਾ ਰਿਹਾ। ਪਰ ਜਿਹੜਾ ਉਹਨਾਂ ਦਾ ਫਾਦਰ ਸਾਹਿਬ ਸੀਗਾ, ਮੈਂ ਉਹਦੇ ਭੋਗ ਤੇ ਖੁਦ ਗਿਆ ਸੀਗਾ ਤੇ ਉਸ ਟਾਈਮ ਉਹਨਾਂ ਦਾ ਫਾਦਰ ਦੀ ਮਤਲਬ ਦਾਹ ਸੰਸਕਾਰ ਹੋ ਰਿਹਾ ਸੀ ਸਾਰੇ ਪਾਸੇ ਔਰ ਉਹ ਬਹੁਤ ਰੁਤਬੇ ਵਾਲਾ ਪਰਿਵਾਰ ਸੀਗਾ। ਔਰ ਇਹ ਤਾਂ ਮੈਂ ਗੱਲਾਂ ਕਹਿ ਰਿਹਾ ਵੀ ਉਸ ਸਮੇਂ ਇਹਨਾਂ ਗੱਲਾਂ ਦੀ ਚਰਚਾ ਆਮ ਹੁੰਦੀ ਸੀਗੀ, ਉਦੋਂ ਅਵੇਅਰਨੈਸ ਦੀ ਕਮੀ ਸੀ, ਇਹ ਸਟਾਰਟ ਹੋਇਆ ਸੀ ਕੰਮ। ਤਾਂ ਇਹ ਮੇਰੇ ਦਿਮਾਗ 'ਚ ਹੁੰਦਾ ਸੀਗਾ, ਹਰ ਇੱਕ ਦੇ ਬੰਦੇ ਦੇ ਦਿਮਾਗ 'ਚ ਹੁੰਦੇ, ਕਈ ਇਹਨਾਂ ਨੂੰ ਇਗਨੋਰ ਕਰ ਦਿੰਦੇ ਆ ਗੱਲਾਂ ਨੂੰ, ਕਈ ਨਹੀਂ ਇਗਨੋਰ ਕਰਦੇ। ਇਹ ਗੱਲਾਂ ਮੇਰੇ ਦਿਮਾਗ 'ਚ ਠੂਸੀਆਂ ਹੋਈਆਂ ਸੀਗੀਆਂ ਕਿ ਵੀ ਇਹੋ ਜਿਹਾ ਗਲਤ ਕੰਮ ਇਹਨਾਂ ਜਗ੍ਹਾ ਤੇ ਇਹੋ ਜਿਹੇ ਕੰਮ ਨਹੀਂ ਕਰਨੇ ਹੈਗੇ। ਜੇਕਰ ਕੋਈ ਆਪਣਾ ਪ੍ਰਾਈਵੇਟ ਹੈਗਾ ਲੋਕ, ਆਪਣਾ ਸਾਥੀ ਹੈਗਾ ਜਿਹਨੂੰ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਉਹ ਨਾਲ ਫਿਰ ਵੀ ਅਲੱਗ ਗੱਲਬਾਤ ਆ। ਤਾਂ ਇਸ ਕਰਕੇ ਇਹ ਗੱਲਾਂ ਸਾਡੇ ਦਿਮਾਗ 'ਚੋਂ ਨਿਕਲੀਆਂ ਨਹੀਂ ਵੀ ਕਦੇ ਇਦਾਂ ਦੇ ਕੰਮ ਨਹੀਂ ਕਰਨੇ ਹੈਗੇ। ਤਾਂ ਕੁਛ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਕਰਨੇ ਸੀਗੇ ਤਾਂ ਫਿਰ ਕਰੇ ਆ। ਤਾਂ ਪਰ ਉੱਥੋਂ ਅਸੀਂ ਕਹਿੰਦੇ ਨੇ ਸਿੱਖਿਆ ਲੈਣ ਵਾਲਾ ਉਹ ਸਿੱਖਿਆ ਚਾਹੇ ਗੰਦੀ ਜਗ੍ਹਾ ਚਾਹੇ ਚੰਗੀ ਜਗ੍ਹਾ ਉਹ ਲੈ ਲੈਂਦਾ ਉੱਥੋਂ ਸਿੱਖਿਆ। ਠੀਕ ਆ, ਅੱਜ ਦਾ ਮਕਸਦ ਸੀਗਾ ਇਹ ਤੁਹਾਨੂੰ ਜੋ ਵੱਡੇ ਵੱਡੇ ਬਾਜ਼ਾਰਾਂ 'ਚ ਜਾਂਦੇ ਨੇ ਲੋਕ ਉਹਦੇ ਬਾਰੇ ਸੁਚੇਤ ਕਰਨ ਦਾ। ਅੱਜ ਦੇ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।